ਚੱਲ ਕੋਈ ਨਹੀਂ, ਮਾਵਾ ਮਾਲ ਹੈ ਕੋ
ਸਮਾਨ ਨੂੰ ਲਿਆਂਦਾ।
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ ਬਈ,
ਹੈਲੋ
ਕਰ ਯਾਰ।
ਲੋਨ ਨੂੰ ਲੈਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ।
ਹੈਲੋ
ਨਹੀਂ ਭੈਣ ਜੀ, ਨੂੰ ਹੱਥ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ, ਐਸਐਚਓ ਸਾਹਿਬ, ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ।
ਇਹ ਆਵੇ, ਇਹ ਬਣਾ ਆਵੇ।
ਇਹਦਾ ਵੀ ਮੂੰਹ ਖਲਾਓ,
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ ਆ,
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾ ਆ ਆ ਆ ਹੱਥ 'ਚ ਜੈਮਲ ਆ ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ ਆਵੇ ਆਵੇ
ਯਾਰ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ,
ਆਹ ਵੇਖ ਲਓ,
ਆਵੇ ਆਵੇ ਆ
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ ਮਰਜ਼ੀ ਸੌ ਲੱਗੇ ਮੈਨੂੰ।
ਆ ਬੀਬੀ ਦੋ ਪੁੜੀਆਂ ਹੋਰ ਵੀ ਹੋਣਾ, ਹੋਰ ਵੀ ਹੋਣਾ।
ਆਹ ਵੇਖੋ, ਹੋਰ ਕੱਢ ਦਾ
ਕੁਛ ਨਹੀਂ ਹੈਗਾ, ਮੈਂ ਐਵੇਂ ਯਾਰ ਖਲਾ ਦਿੰਦੀ ਆ, ਮੈਂ ਕੱਟ ਕੇ ਦਿਖਾ ਦਿੰਦੀ ਆ, ਲੈ ਸਾਰਾ
ਉਹ ਰਹਿਣ ਦੇ ਆਪੇ ਕੱਢ ਕੱਢ।
ਕਰ ਢੇਰੀ, ਕਰ ਢੇਰੀ ਇੱਥੇ।
ਸਾਰਾ ਕੁਝ ਕੱਟ ਦਿੰਦੀ ਆ।
ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਆਹ ਬਾਅਦ ਦਿਨ ਮੂੰਹ ਸੇ ਦਾ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ, ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ,
ਹੋਰ ਕੌਣ ਵੇਚਣ ਦੇ ਵੇਚਣ ਦੀ।
ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਂਦੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਹੀਂ, ਉਹ ਐਸਾ ਚੱਕੀ ਜਾਂਦੀ ਆਉਂਦੀ
ਮੈਂ ਤਾਂ ਲਾਉਂਦੀ ਆ ਯਾਰ। ਬਈ ਮੈਨੂੰ ਉਹੀ ਬਦਨਾਮ ਕਰ
ਵੀ ਯਾਰ ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ, ਤਾਂ ਮੈਨੂੰ ਉਹੀ ਬਦਨਾਮ ਕਰਦਾ ਤੂੰ ਆਹ ਮੁੰਡੇ ਦੀ ਪਿੱਛੇ।
ਜਵਾਨ ਜਾਨ ਬੰਦਾ ਮਰ ਗਿਆ।
ਮੈਂ ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਗਈ ਲੋਨ ਵਾਸਤੇ,
ਬੀਬੀ, ਇਕੱਤੀ ਤਰੀਕ ਦਾ ਭਗਵੰਤ ਮਾਨ ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ ਹੈ। ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ, ਪੈ ਗਿਆ ਤੇ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਮੈਨੂੰ ਜਿੱਡੀ ਮਰਜ਼ੀ
ਆਪੋ ਤੇ ਪੁਲਿਸ ਦਾ ਕੰਮ, ਸਾਡਾ
ਆਹ
ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ
ਥੋੜਾ ਵਾ।
ਸਾਡਾ ਕੰਮ ਥੋੜੀ।
ਅੰਕਲ ਜੀ।
ਉਹਨੇ ਹੁਣ ਗਾ- ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ।
ਆਵੇ ਆਈ ਆ ਮੁੰਡਾ ਹੀ
ਮੁੰਡਾ ਕਿਹੜਾ? ਠੀਕ ਆ, ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ
ਕਿਹੜਾ ਮੁੰਡਾ? ਉਹ ਫੜਿਆ ਜਾਊ ਤੇ ਬੇਬੇ ਦਾ ਪੋਤਰਾ ਵਾ।
ਯਾਰ ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ ਗੱਲ ਤੁਸੀਂ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆਈ।
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦਾ ਕੰਨਾਂ ਫੋਨ ਲਾਉਂਦਾ ਨਹੀਂ ਤੇ
ਕਿਹੜਾ?
ਉਹ ਨਾਗ ਦਾ ਮੁੰਡਾ ਆਹੋ, ਏਦਾਂ ਕਿ ਨਿਗਾਹ ਜਿਹਾ
ਆਪਣੇ ਪਿੰਡ ਦਾ?
ਆ ਕਿੱਟਿਆਂ ਦਾ
ਕਰਦਾ, ਕਦੀ ਸਕੂਟੀ ਐ ਨੂੰ, ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦੇ ਰੱਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆ ਪਿੰਡ ਦਾ ਬੇੜਾ ਕਰ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਵੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ ਮੈਂ ਤਾਂ ਕੀ।
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੋਂਹ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ। ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਦਾ ਬੇੜਾ ਕਰਕੇ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ। ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ। ਮੈਨੂੰ ਕਿਹਨੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਕੋ ਲਾਉਣ ਡਈ ਬੰਦੇ ਤੇ ਚਲੋ ਲਾਉਂਦੇ ਸੁਣਿਆ, ਜਨਾਨੀ ਦੇ ਜਨਾਨੀਆਂ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾ ਲਿਆ, ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੌਂਹ ਲੱਗੇ।
ਆਪੇ ਵੇਖੋ।
ਤੇਰਾ ਕਿਹੜਾ ਪਿੰਡ ਵਾ?
ਓਏ ਪੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਤਾਂ ਮੇਰੀ ਕਾਹਤੋਂ ਵੀਡੀਓ ਬਣਾਈ ਆ? ਮੈਂ ਤਾਂ
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਰਿਸ਼ਤੇਦਾਰ ਆਏ, ਮੇਰੀ ਬਣਾ ਲਾ।
ਤੇਰੀ ਤਾਂ ਫੋਨ ਬਣਾਈ ਆ ਨਾ, ਤੂੰ ਕੱਢ ਲੈ।
ਜਾ ਯਾਰ, ਛੱਡ ਆਉਂਦੇ ਘਰੇ ਵਾਲੀ ਸਰ।
ਆਜ ਕੋ ਪੈਸੇ ਨਿਕਲੇ ਜੇ, ਆਜ ਕੋ ਸਮਾਨ ਫੜਿਆ ਜੇ, ਤਾਂ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਸਮਾਨ ਐ ਮੁੰਡੇ ਕੋ ਫੜਿਆ ਜੇ ਮੈਂ। ਆ ਜੇ ਪੈਸੇ ਤੇ ਆ ਜੇ ਦਾ ਫੋਨ। ਹੈਲੋ,
ਐਮਐਲਏ ਸਾਹਿਬ ਦਾ ਨੰਬਰ ਆ।
ਐਮਐਲਏ ਸਾਹਿਬ, ਸਤਿ ਸ੍ਰੀ ਅਕਾਲ।
ਉਹ ਦੱਸ, ਜੈਮਲ ਸਿੰਘ ਬੋਲ ਰਿਹਾ।
ਲਾ ਕੇ
ਮੈਂ ਐਮਐਲਏ ਸਾਹਿਬ ਜੈਮਲ ਨੰਬਰਦਾਰ ਪਿੰਡ ਮਹਿਮੇ ਤੋਂ ਆ। ਇੱਕ ਘੰਟਾ ਹੋ ਗਿਆ ਵਾ ਇੱਥੇ ਲੇਡੀਜ਼ ਫੜੀ ਆ ਜਿਹੜੀ ਸਮਾਨ ਲੈ ਕੇ ਆਉਂਦੀ ਸਾਡੇ ਪਿੰਡ। ਇੱਕ ਘੰਟਾ ਹੋ ਗਿਆ ਵਾ ਲੇਡੀਜ਼ ਫੜੀ ਨੂੰ, ਇੱਕ ਘੰਟਾ।
ਮੈਂ ਕਿਹਾ ਮੈਂ ਕਹਿੰਦੇ ਤੂੰ ਵੇਚਣ ਆਈ ਆ ਬਠਿੰਡੇ ਤੋਂ ਲੈ।
ਤੇ ਆ ਲੇਦਾ ਪੁਲਿਸ ਦੀ ਤੇ ਕੋਈ ਘਰ ਪੁਲਿਸ ਵੀ ਨਹੀਂ ਆਈ ਤੇ ਮਹਿਮੇ ਪੁਲ ਤੋਂ।
ਨਹੀਂ, ਮੈਂ ਪੰਡੋਰੀ।
ਹਾਂ,
ਕਹਿੰਦੇ ਤੂੰ ਸਾਨੂੰ ਖਿਲਾਰ ਗਿਆ, ਤੂੰ ਉਹਨੂੰ ਫੜਾ ਦਾ ਜ਼ਬਾਨ ਘਰੇ ਦਾ।
ਅੱਜ ਤਰੀਕ ਹੈਗੀ ਜੇ, ਕਿੰਨੀ ਅੱਜ ਤਰੀਕ? ਸੱਤ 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 ਪੰਜੀ ਹਨਾ?
ਸੱਤ। ਹਾਂ, ਹਾਂਜੀ ਹਾਂਜੀ।
ਠੀਕ ਆ, ਇਹ ਤਰੀਕ ਦਾ ਭੁਲੇਖਾ ਨਾ ਹੋਵੇ।
ਆਪ ਭੱਜ ਗਿਆ ਛੱਡ।